ਸਰ, ਕੀ ਮਾਮਲਾ ਜੀ, ਹੀਰੋਇਨ ਬਰਾਮਦ ਕੀਤੀ?
ਯੁੱਧ ਨਸ਼ਿਆਂ ਵਿਰੁੱਧ ਤੇ ਨਸ਼ਾ ਮੁਕਤ ਪੰਜਾਬ ਦੇ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਅੱਜ ਮਾਰਨਿੰਗ 4 ਵਜੇ ਜਿਹੜੀ ਆ ਬੀਐਸਐਫ ਦੇ ਸਹਿਯੋਗ ਦੇ ਨਾਲ ਇੱਕ 100 ਗ੍ਰਾਮ ਜਿਹੜੀ ਹੀਰੋਇਨ ਤੇ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ, ਜਿਹਦੇ ਵਿੱਚ ਦੋ ਦੋਸ਼ੀ ਨੇ, ਇੱਕ ਮੁਹੰਮਦ ਰਫੀ ਹੈ ਤੇ ਦੂਸਰਾ ਮੁਹੰਮਦ ਇਕਬਾਲ ਹੈ। ਦੋਨੋਂ ਜਿਹੜੇ ਬਟਾਲਾ ਦੇ ਰਹਿਣ ਵਾਲੇ ਆ ਤੇ ਇੱਥੇ ਜਿਹੜੀ ਆ ਇਹ ਖੇਪ ਲੈ ਕੇ ਆਏ ਸੀ ਦੇਣ ਵਾਸਤੇ। ਤੇ ਇਹਨਾਂ ਨੂੰ ਜਿਹੜਾ ਮੌਕੇ ਤੋਂ ਕਾਬੂ ਕਰਕੇ ਇਹਨਾਂ ਦੇ ਬਰਖਲਾਫ ਜਿਹੜਾ ਮੁਕੱਦਮਾ ਰਜਿਸਟਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਪਹਿਲਾਂ ਵੀ ਮਾਮਲਾ ਹੈ?
ਇਹਨਾਂ ਤੇ ਪਹਿਲਾਂ ਮਾਮਲਾ ਨਹੀਂ ਹੈ, ਬਟ ਇਹ ਪਹਿਲਾਂ ਵੀ ਇੱਕ ਦੋ ਵਾਰ ਜੋ ਇਹਨਾਂ ਦੀ ਪੁੱਛਗਿੱਛ ਦੇ ਮੁੱਢਲੀ ਚ ਆਇਆ ਵੀ ਪਹਿਲਾਂ ਵੀ ਇਹ ਦੇਣ ਆਏ ਨੇ, ਤੇ ਇਹਨਾਂ ਦੇ ਅੱਗੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਜਿਹੜੇ ਆ ਚੈੱਕ ਕਰਕੇ ਉਹਨਾਂ ਦੇ ਬਰਖਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਇਹ ਨਾਕੇ ਦੌਰਾਨ ਫੜਿਆ ਗਿਆ?
ਹਾਂਜੀ, ਇਹ ਮਲਕਪੁਰ ਚੌਂਕ ਦੇ ਵਿੱਚ ਨਾਕਾ ਲਾਇਆ ਹੋਇਆ ਸੀ ਐਸਆਈ ਨਰੇਸ਼ ਕੁਮਾਰ ਨੇ, ਉਹਦੇ ਦੌਰਾਨ ਜਿਹੜਾ ਹੈ ਰਿਕਵਰੀ ਕੀਤੀ ਗਈ।
ਕੀ ਸੁਨੇਹਾ ਮਾੜੇ ਅਨਸਰਾਂ ਨੂੰ?
ਮਾੜੇ ਅਨਸਰਾਂ ਨੂੰ ਇਹੀ ਸੁਨੇਹਾ ਵੀ ਕੋਈ ਵੀ ਜਿਹੜਾ ਹੈਗਾ ਵਾ ਨਸ਼ੇ ਦਾ ਕਾਰੋਬਾਰ, ਇਹਦੇ ਵਿੱਚ ਜੇ ਕੋਈ ਵੀ ਬੰਦਾ ਇਹ ਨਸ਼ਾ ਦਾ ਮਾੜਾ ਧੰਦਾ ਕਰਦਾ ਤੇ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।